ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਆਪਾਂ ਸ਼ਹਿਣੇ ਪਿੰਡ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਮੋਬਾਈਲ ਪੁਰਾਣੇ ਵੀ ਆ, ਨਵੇਂ ਵੀ ਆ, ਹਰ ਤਰ੍ਹਾਂ ਦੇ ਵੈਰਾਈਟੀ ਆ। ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਅੰਕੁਸ਼ ਹੈ ਜੀ।
ਠੀਕ ਹੈ ਜੀ, ਪਿੰਡ?
ਪਿੰਡ ਸ਼ਹਿਣਾ ਜੀ।
ਠੀਕ ਹੈ ਜੀ, ਤੇ ਆਪਣੇ ਕੋਲ ਕੀ ਕੀ ਸਮਾਨ ਮਿਲਦਾ ਵੀਰੇ?
ਆਪਣੇ ਬਈ ਨਵੇਂ ਪੁਰਾਣੇ ਮੋਬਾਈਲ, ਮੋਬਾਈਲ ਰੀਚਾਰਜ, ਬੈਂਕ ਦਾ ਕੰਮ, ਆਪਣੇ ਕੋਲ ਪੈਸੇ ਕਢਾਏ ਜਾਂਦੇ, ਜਮ੍ਹਾਂ ਕੀਤੇ ਜਾਂਦੇ ਹੈਗੇ।
ਠੀਕ ਹੈ ਜੀ।
ਸਾਰਾ ਕੰਮ ਕੀਤਾ ਜਾਂਦਾ ਬਈ ਆਪਣੇ ਕੋਲ, ਚਾਰਜਰ, ਅਡਾਪਟਰ।
ਹਾਂਜੀ ਬਾਈ, ਫੋਨ ਬਾਈ ਕੋਲ ਹੈਗੇ ਆ। ਹਾਂਜੀ, ਕਿਹੜੇ ਕਿਹੜੇ ਵੀਰੇ, ਦਿਖਾਓ।
ਆਪਣੇ ਕੋਲੇ ਬਈ ਸਾਰੇ ਕੰਪਨੀਆਂ ਦੇ ਫੋਨ ਆ, ਆਈਫੋਨ ਦਾ ਆਪਣੇ ਕੋਲੇ ਖਾਸ ਕਰਕੇ ਹੈਗੇ।
ਠੀਕ ਹੈ ਜੀ।
ਠੀਕ ਆ, ਨਵੇਂ ਪੁਰਾਣੇ ਸਾਰੇ ਆਪਣੇ ਕੋਲੇ ਫੋਨ ਮਿਲਦੇ ਆ ਬਈ।
ਜੇ ਕੋਈ ਲੌਕ ਲੂਕ ਖੋਲ੍ਹਣੇ ਵੀਰੇ?
ਸਾਰਾ ਬਈ ਲੌਕ ਖੋਲ੍ਹਦੇ ਆ, ਰਿਪੇਅਰ ਦਾ ਖਾਸ ਪ੍ਰਬੰਧ ਆ।
ਠੀਕ ਹੈ ਜੀ।
ਆਈਫੋਨਾਂ ਦੀ ਰਿਪੇਅਰ ਆਪਾਂ ਖਾਸ ਕਰਦੇ ਆ।
ਆਹ ਕਿਹੜਾ ਫੋਨ ਹੈ ਜੀ?
ਇਹ ਰੈਡਮੀ ਦਾ ਬਈ।
ਠੀਕ ਹੈ ਜੀ, ਇਧਰਲਾ ਜਿਹੜਾ ਸਿਰੇ ਵਾਲਾ ਇਹ ਕਿਹੜਾ?
ਇਹ ਸੈਮਸੰਗ ਬਈ।
ਇਹ ਚੱਕ ਕੇ ਦਿਖਾਓ। ਦੇਖ ਸਕਦੇ ਹੋ ਭਰਾ, ਸੈਮਸੰਗ ਦਾ। ਠੀਕ ਹੈ, ਨਿਊ।
ਸਾਰੇ ਸਸਤੇ ਤੋਂ ਸਸਤਾ ਬਈ, ਮਹਿੰਗੇ ਤੋਂ ਮਹਿੰਗਾ ਫੋਨ ਆਪਣੇ ਕੋਲੇ ਮਿਲਦਾ ਬਈ।
ਠੀਕ ਹੈ ਜੀ, ਆਹ ਇੱਧਰਲੇ?
ਇਹ ਵੀ ਬਈ ਰੈਡਮੀ ਦਾ, ਇਹ ਵੀ ਰੈਡਮੀ ਦਾ ਬਈ, ਵੀਵੋ।
ਠੀਕ ਹੈ ਜੀ।
ਠੀਕ ਆ, ਰੈਡਮੀ, ਵੀਵੋ।
ਜਿਹੜੇ ਆ ਸਸਤੇ ਸਸਤੇ, ਇਹਨਾਂ ਦਾ ਕੀ ਰੇਟ ਹੈ ਇਹਨਾਂ ਮਾੜਾ ਮੋਟਾ?
ਸਸਤਾ ਬਈ 2000 ਰੁਪਏ ਦਾ ਦੇ ਦਾਂਗੇ ਬਈ ਵੀਵੋ ਦਾ ਫੋਨ।
ਠੀਕ ਹੈ ਜੀ, ਠੀਕ ਹੈ।
ਚਿੱਪਾਂ, ਪੈਨ ਡਰਾਈਵਾਂ ਬਈ ਸਾਰਾ ਕੁਝ ਆਪਣੇ ਕੋਲੇ ਮਿਲਦਾ ਹੈਗਾ।
ਠੀਕ ਹੈ ਜੀ।
ਚਿੱਪ ਭਰਾਉਣੀ ਆ, 50 ਰੁਪਏ ਚਿੱਪ ਦੇ ਭਰਾਈ ਦੇ ਲੈਂਦੇ ਆ ਆਪਾਂ ਬਈ।
ਠੀਕ ਹੈ ਜੀ।
ਠੀਕ ਆ, ਮਨਪਸੰਦ ਦੇ ਗਾਣੇ ਭਰੇ ਜਾਂਦੇ ਹੈਗੇ।
ਠੀਕ ਹੈ ਜੀ, ਤੇ ਆਹ ਆਪਣਾ ਜਿਹੜਾ ਕਹਿੰਦਾ
ਬੈਂਕ ਦਾ ਕੰਮ ਆ ਬਈ ਆਪਣੇ ਕੋਲੇ ਸਾਰਾ।
ਜੇ ਕਿਸੇ ਫੋਟੋ ਕਾਪੀ ਕਰਾਉਣੀ ਆ?
ਫੋਟੋ ਕਾਪੀ ਬਈ, ਸਾਰਾ ਕੰਮ।
ਠੀਕ ਹੈ, ਠੀਕ ਹੈ। ਤੇ ਇੱਧਰਲੇ ਆਪਣੇ ਸਪੀਕਰ ਸਪੂਕਰ ਜੇ ਕੰਨਾਂ ਵਾਲੇ, ਮਾਈਕ?
ਸਾਰਾ ਕੁਝ ਬਈ, ਸਾਰਾ ਕੁਝ। 300 ਰੁਪਏ ਤੋਂ ਹੈੱਡਫੋਨ ਸ਼ੁਰੂ ਹੋ ਜਾਂਦੇ ਬਈ।
ਠੀਕ ਹੈ ਜੀ। ਆ ਮਾੜਾ ਉਧਰਲੇ ਵੀ ਦਿਖਾ ਦਿਓ, ਆਪਣੇ ਗੱਡੀ ਦਾ ਚਾਰਜਰ ਦਿਖਾ ਦਿਓ ਜੀ।
ਚਾਰਜਰ ਬਈ, ਗੱਡੀ ਵਾਲੇ ਚਾਰਜਰ ਆਪਣੇ ਕੋਲੇ 20 ਵਾਟ, 51 ਵਾਟ, ਸਾਰੀਆਂ ਕੰਪਨੀਆਂ ਪੈਟਰੋਨਿਕ ਦੇ ਚਾਰਜਰ ਵਰਤਦੇ ਆ ਬਈ।
ਇਹ ਕੀ ਰੇਂਜ ਚ ਵੀਰੇ?
ਇਹ ਬਈ 400 ਰੁਪਏ ਤੋਂ ਸਟਾਰਟ ਆ।
ਠੀਕ ਹੈ ਜੀ।
ਹਾਂਜੀ।
ਜਿਹੜੇ ਹਾਈ ਚਾਰਜ ਅੱਜ ਕੱਲ੍ਹ ਆਇਆ ਵੀਰੇ ਵੱਡੇ ਫੋਨ?
ਉਹੀ ਆ ਬਈ ਇਹ।
ਉਹੀ ਆ ਵੀਰੇ?
ਉਹੀ ਚਾਰਜਰ ਆ ਬਈ, ਹਾਂ।
ਠੀਕ ਹੈ ਜੀ, ਠੀਕ ਹੈ। ਹੋਰ ਆਪਾਂ ਨੂੰ ਦਿਖਾਓ ਜੀ ਕੀ ਕੀ ਆ।
ਹੋਰ ਬਈ ਆਹ 51 ਵਾਟ ਦਾ ਚਾਰਜਰ ਆ ਬਈ।
ਅੱਛਾ, ਜਿਹੜਾ ਨਵਾਂ ਆਇਆ ਅੱਜ ਕੱਲ੍ਹ?
ਹਾਂਜੀ, ਨਵਾਂ ਚੱਲ ਰਿਹਾ।
ਇਹਦਾ ਕੀ ਰੇਟ ਚੱਲਦਾ ਜੀ?
ਇਹ 550 ਰੁਪਏ ਦਾ ਬਈ।
ਠੀਕ ਹੈ ਭਰਾ।
ਹਾਂਜੀ।
ਤੇ ਹੋਰ ਇਧਰ ਨੂੰ ਚੱਲ।
ਹਰੇਕ ਫੋਨ ਦਾ ਕਵਰ ਮਿਲਦਾ ਬਈ ਆਪਣੇ ਕੋਲੇ।
ਦਿਖਾਓ, ਕਵਰ ਚੱਕ ਕੇ।
ਗਾਰਡ ਲਾਉਂਦੇ ਆਗੇ ਆਪਾਂ ਸਾਰੇ ਫੋਨਾਂ ਦੇ ਬਈ।
ਠੀਕ ਹੈ ਜੀ।
ਅਲੱਗ-ਅਲੱਗ ਤਰ੍ਹਾਂ ਦੇ ਕਵਰ ਆ ਬਈ, ਆਈਫੋਨਾਂ ਦੇ ਕਵਰ ਆਪਣੇ ਕੋਲੇ ਖਾਸ ਕਰਕੇ ਆ।
ਠੀਕ ਹੈ ਜੀ। ਰਿਪੇਅਰ ਵੀ ਕਰਦੇ ਜੀ?
ਰਿਪੇਅਰ ਵੀ ਕਰਦੇ ਆ ਬਈ।
ਠੀਕ ਹੈ ਜੀ, ਠੀਕ ਹੈ ਬਾਈ, ਦੇਖ ਸਕਦੇ ਹੋ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸ਼ਹਿਣਾ। ਠੀਕ ਹੈ, ਰਿਪੇਅਰ ਵੀ ਕਰ ਰਿਹਾ, ਰਿਪੇਅਰ ਰੂਮ ਆ ਬਾਈ ਦਾ। ਤੇ ਬਾਕੀ ਦੇਖ ਸਕਦੇ ਹੋ। ਤੇ ਉਹ ਪੈਸੇ ਵੀ ਕੱਢ ਦਿੰਦੇ ਵੀਰੇ?
ਹਾਂਜੀ ਬਈ, ਪੈਸੇ ਕੱਢਦੇ ਵੀ, ਜਮ੍ਹਾਂ ਵੀ ਕਰਦੇ ਆ, ਕ੍ਰੈਡਿਟ ਕਾਰਡ ਖਾਸ ਕਰਕੇ ਆਪਾਂ ਸਵੈਪ ਮਾਰਦੇ ਆ ਬਈ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਉਹਦੇ ਕੱਢ ਦਿਓ।
ਹਾਂਜੀ।
ਠੀਕ ਹੈ, ਗੂਗਲ ਪੇ ਕਿਸੇ ਨੇ ਕਰਾਉਣਾ ਜਾਂ ਹੋਰ ਕਰਾਉਣਾ?
ਗੂਗਲ ਪੇ, ਫੋਨ ਪੇ, ਪੇਟੀਐਮ, ਜਿਹੜਾ ਕੁਝ ਮਰਜ਼ੀ ਕਰਵਾ ਲਿਓ ਬਈ।
ਠੀਕ ਹੈ ਜੀ। ਲਓ ਭਰਾ, ਬਾਈ ਨਾਲ ਜਰੂਰ ਹੈਲਪ ਕਰਿਓ, ਨਾਲੇ ਨੰਬਰ ਬਾਈ ਦਾ ਸਕਰੀਨ ਤੇ ਲਾ ਦਾਂਗੇ। ਮਿਲਦੇ ਆ ਭਰਾ ਅਗਲੀ ਵੀਡੀਓ 'ਚ।
ਠੀਕ ਆ ਬਈ।
ਓਕੇ।